ਪਹਿਲੀ ਗੱਲ ਆਇਆ ਦਰਬਾਰ ਤੇ ਫਕਰਾ। ਵਿੱਕੀ ਕਿਹਦਾ ਨਵਾਂ ਫਕਰਾ? ਤੁਹਾਡਾ ਨਵਾਂ ਵਿੱਕੀ ਫਕਰਾ। ਚੱਲੀ ਫਕਰਾ ਵਿੱਕੀ ਕੇ ਘਰੇ।
ਹੋ ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ।
ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ। ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ।
ਅਕਲਾ ਜੇ ਸੰਤਾਂ ਦੀ ਹੋ ਜੇ ਕਿਰਪਾ ਸੁੰਗਲੇ ਉਤਰ ਜੇ ਹੋਏ ਫਕਰਾ। ਨਹਾਰੀਏ ਫਕਰਾ। ਪਹਿਲੀ ਗੱਲ ਆਏ ਹੋ ਫਕਰਾ, ਰੌਲਾ ਨਾ ਬਾਬਾ ਜੀ। ਪਹਿਲੀ ਗੱਲ ਆਏ ਹੋ, ਚਲੋ ਫਕਰਾ ਇਹਨਾਂ ਦੇ ਘਰੇ ਦੇਖੀਏ ਕੀ ਆ।
ਹੋ ਪੰਜੇ ਪੀਰ ਗਵਾਹ ਰੱਖ ਲੈ,
ਪੰਜੇ ਪੀਰ ਗਵਾਹ ਰੱਖ ਲੈ,
ਸਾਹਮਣੇ ਅੱਲਾ ਪਾਲਾ ਸਾਈਆਂ।
ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ। ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ।
ਪਰਦੇ 'ਚ ਰੱਖ ਲਈਏ ਕਿ ਦੱਸੀਏ ਫਕਰਾ? ਦੱਸ ਦਈਏ। ਪਰਿਵਾਰ 'ਚ ਤੁਸੀਂ ਚਾਰ ਮੈਂਬਰ ਹੋ। ਦੱਸ ਨਾ ਫਕਰਾ, ਦਸ ਤਾਂ ਗੋਲੀ ਮਾਰਤੀ, ਪਹਿਲਾਂ ਤਾਂ ਜਿੰਦਾ ਖੋਲ ਦੋ। ਫਿਰ ਚੱਕਾਂਗੇ ਪਰਦੇ ਕਿੱਥੇ ਕੀ ਆ ਕਿੱਥੇ ਕੀ ਆ। ਇੱਧਰ ਧਰ ਦੇ ਕੰਨਿਆ, ਮੁੜ ਕੇ ਜਿੰਦਾ ਹੀ ਨਹੀਂ ਲੱਗੂਗਾ। ਚੱਲੀ ਬਾਬਾ।
ਹੋ ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ।
ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ। ਮੇਰੀ ਜ਼ਿੰਦਗੀ ਦਾ ਖਾਤਾ ਪੀਰਾ।
ਲੈ ਹੁਣ ਪੁੱਛ ਲਈ ਤੇਰੇ ਘਰ ਦੇ ਕਮਰੇ ਪੁੱਛੀ ਨਮਾਰੀਆਂ ਕਿੰਨੀਆਂ ਨੇ ਓਏ ਫਕਰਾ। ਪਰਿਵਾਰ 'ਚ ਤੁਸੀਂ ਆਪਦੇ ਚਾਰ ਮੈਂਬਰ ਹੋ, ਹੁਣ ਚਾਰ ਨੇ। ਇਹਦਾ ਡੈਡੀ ਝੱਟ ਪੱਟ ਮਰ ਗਿਆ, ਮੁੰਡੇ ਦਾ ਡੈਡੀ ਵਿੱਕੀ ਦਾ ਝੱਟ ਪੱਟ ਮਰ ਗਿਆ ਓਏ ਫਕਰਾ। ਜੇ ਮੁੰਡਾ ਹੀ ਠੀਕ ਹੋ ਜੇ, ਐਂ ਪੁੱਛਣਾ ਹੈ ਵੀ ਇਹਨੂੰ ਕੀ ਚੱਕਰ ਪੈਂਦਾ ਓਏ ਫਕਰਾ। ਇੱਕ ਦੋ ਤਿੰਨ ਚਾਰ, ਚਾਰ ਦਿਮਾਗ ਦੀਆਂ ਗੋਲੀਆਂ ਕੌਣ ਖਾਂਦਾ ਸੀ ਫਕਰਾ? ਬੰਦ ਕਰਤੀਆਂ ਦਿਮਾਗ ਦੀਆਂ ਗੋਲੀਆਂ। ਚੱਲੀ ਬਾਬਾ ਓਏ।
ਹੋ ਪੰਜੇ ਪੀਰ ਗਵਾਹ ਰੱਖ ਲੈ,
ਪੰਜੇ ਪੀਰ ਗਵਾਹ ਰੱਖ ਲੈ,
ਵਿੱਚ ਸਾਹਮਣੇ ਅੱਲਾ ਪਾਲਾ ਵੇ ਸਾਈਆਂ।
ਮੇਰੀ ਜ਼ਿੰਦਗੀ ਦਾ, ਮੇਰੀ ਜ਼ਿੰਦਗੀ ਦਾ, ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ। ਓ ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ।
ਲੈ ਹੁਣ ਪੁੱਛਣ ਵਾਰੀ ਚ ਕੀ ਪਿਆ ਓਏ ਕਰਾ? ਇਹਦਾ ਪੰਜਵੀਂ ਦਾ ਸਰਟੀਫਿਕੇਟ ਆ, ਅੱਠਵੀਂ ਦਾ ਸਰਟੀਫਿਕੇਟ ਕਿੱਥੇ ਪਿਆ ਓਏ ਫਕਰਾ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਪੜ ਗਿਆ ਮਾਤਾ, ਇਹ ਅੱਠਵੀਂ ਕਲਾਸ ਚੋਂ ਹਟ ਗਿਆ, ਹਟ ਗਿਆ ਓਏ ਫਕਰਾ, ਅੱਠੇ ਪੜ ਗਿਆ। ਤੇਰੀ ਮੰਮੀ ਵੀ ਢਿੱਲੀ ਰਹਿੰਦੀ ਹੈ ਵਿੱਕੀ। ਜੇ ਮਾਤਾ ਤੂੰ ਵੀ ਠੀਕ ਹੋ ਜੇ, ਤੇਰਾ ਭਰਾ ਤਾਂ ਨਹੀਂ ਮਰ ਗਿਆ ਮਾਤਾ, ਮੁੰਡੇ ਦਾ ਮਾਮਾ ਮਰ ਗਿਆ, ਕਹਿੰਦਾ ਸਾਲਾ ਮੈਂ ਖੜਿਆ ਓਏ, ਚੱਲ ਫਕਰਾ।
ਹੋ ਤੇਰੇ ਦਰ ਦੀ ਮੰਗਤੀ ਮੰਗਣ ਤੋਂ ਸ਼ਰਮਾਉਂਦੀ ਨਾ,
ਦਰਦੀ ਮੰਗਤੀ ਮੰਗਣ ਤੋਂ ਸ਼ਰਮਾਉਂਦੀ ਆ,
ਤੇਰੇ ਰੋਜੇ ਦਾ ਪਰਛਾਵਾਂ ਬਣਨਾ ਚਾਹੁੰਦੀ ਆ।
ਤੇਰੇ ਰੋਜ਼ੇ ਦਾ ਪਰਛਾਵਾਂ ਬਣਨਾ ਚਾਹੁੰਦੀ ਆ।
ਮੈਂ ਤਾਂ ਭੁੱਲਣਹਾਰੀ ਪੀਰਾ, ਮੇਰੀ ਭੁੱਲ ਬਖਸ਼ਾ ਲੈ।
ਮਾਤਾ ਵਿੱਕੀ ਦੇ ਮਾਮੇ ਤੋਂ ਕੋਈ ਪੈਸੇ ਧਾਰੇ ਸੋਨੇ ਲਏ ਤੇ ਹੈ? ਕਹਿੰਦਾ ਸਾਲਿਆ ਮੇਰੇ ਪੈਸੇ ਦਾ ਦੇ ਦੋ, ਸੋਨੇ ਲਏ ਤੇ ਮਾਤਾ ਪੈਸੇ ਧਾਰੇ। ਥੋਨੇ ਪੈਸੇ ਲਏ ਸੀ ਮਾਤਾ? ਤੁਹਾਡੇ ਮਾਮੇ ਤੋਂ ਕੋਈ ਸੋਨੇ ਪੈਸੇ ਧਾਰੇ ਲਏ ਤੀ? ਲਏ ਤਾਂ ਹੈਗੇ ਤੇ ਮਾਤਾ ਦੱਸ ਰਿਹਾ, ਮਾਤਾ ਤਾਂ ਨਿਸ਼ਾਨੀ ਦੇ ਰਿਹਾ, ਕਹਿੰਦਾ ਸਾਤੋਂ ਪੈਸੇ ਲਏ ਸੀ ਤੁਹਾਡੇ ਮਾਮੇ ਤੋਂ, ਤੁਹਾਡੀ ਮੰਮੀ ਦਾ ਭਰਾ ਸੀ ਇਹ, ਤੁਹਾਡਾ ਮਾਮਾ ਮਰ ਗਿਆ, ਉਹ ਕਹਿੰਦਾ ਮੈਂ ਇਹਦੇ ਵਿੱਚ ਆਉਣਾ ਬੰਦ ਕਰ ਦਈਏ ਮਾਤਾ, ਇਹਨੂੰ ਕੱਢ ਦਈਏ। ਚੱਲੀ ਫਕਰਾ।
ਹੋ ਮੇਰੀ ਜ਼ਿੰਦਗੀ ਦਾ, ਓ ਮੇਰੀ ਜ਼ਿੰਦਗੀ ਦਾ, ਹਾਂ ਮੇਰੀ ਜ਼ਿੰਦਗੀ ਦਾ, ਹੋ ਮੇਰੀ ਜ਼ਿੰਦਗੀ ਦਾ ਖਾਤਾ ਪੀਰਾ, ਮੈਥੋਂ ਨਾ ਕਰਵਾ ਲੈ।
ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ।
ਅਲੀ ਵਾਲਾ, ਅਲੀ ਵਾਲਾ।
ਜ਼ਿੰਦਗੀ ਦਾ
ਇੱਕ ਦੋ ਤਿੰਨ ਚਾਰ ਪੰਜ, ਪੰਜ ਗਲਾਸ ਇਕੱਠੇ ਪਾਣੀ ਦੇ ਕੌਣ ਪੀਂਦਾ ਹੈ? ਭੇਜੀਏ ਮਾਤਾ, ਗਲ ਨੂੰ ਕੌਣ ਫੜਦਾ ਹੈ? ਲੈ ਮਾਤਾ ਭੇਜੀਏ, ਰੋਣਾ ਮਾਤਾ, ਦਰ ਤੇ ਆ ਕੇ ਮੰਗੀ ਲੈ ਕੇ ਜਾਂਦਾ ਹੈ।
ਕੋਈ ਨਹੀਂ ਭਾਈ, ਭਲਾ ਕਰੂਗਾ ਬਾਬਾ, ਰੋ ਨਾ ਕੋਈ।
ਰੋਣਾ ਪੁੱਤ, ਜਾਂ ਕਿਰਪਾ ਹੀ ਹੋਊ, ਦਰ ਤੇ ਆ ਗਏ ਕਿਰਪਾ ਹੀ ਹੋ ਜੂ। ਆ ਜਾ ਕੱਢੀਏ ਇਹਨੂੰ ਜਿਹੜਾ ਮਾਮਾ ਹੈ।
ਹੋ ਮੇਰੀ ਜ਼ਿੰਦਗੀ ਦਾ, ਵੇ ਮੇਰੀ ਜ਼ਿੰਦਗੀ ਦਾ, ਹੋ ਮੇਰੀ ਜ਼ਿੰਦਗੀ ਦਾ, ਹਾਂ ਮੇਰੀ ਜ਼ਿੰਦਗੀ ਦਾ ਖਾਤਾ ਪੀਰਾ, ਮੈਥੋਂ ਨਾ ਕਰਵਾ ਲੈ। ਅਲੀ ਵਾਲਾ, ਅਲੀ ਵਾਲਾ,
ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ। ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ।
ਹੱਕ ਲੈ ਲੈ।
ਰੋਣਾ ਮਾਤਾ, ਕਹਿੰਦਾ ਸਾਡੇ ਪੈਸੇ ਲੈਤੇ ਤੇ ਕਿੰਨੇ ਪੈਸੇ ਲਏ ਤੇ ਤੁਹਾਨੇ? ਸੱਤਰ ਹਜ਼ਾਰ ਲਿਆ ਤੀ, ਮੋੜਤਾ ਤੀ ਸੋਨੇ ਵਾਪਸ।
ਚਾਹੇ ਪੰਜ ਸੌ ਦੇ ਦਿਓ, ਚਾਹੇ ਹਜ਼ਾਰ ਰੁਪਏ ਦੇ ਦਿਓ, ਤੁਸੀਂ ਮਾਮੇ ਦਾ ਇਹਦਾ ਹੱਥ ਲਵਾ ਕੇ ਮਾਮੇ ਨੂੰ ਦੇ ਦਿਓ। ਜਿੰਨਾ ਚਿਰ ਤੁਸੀਂ ਪੈਂਡਾ ਦਿੰਦੇ ਨਹੀਂ, ਓਨਾ ਚਿਰ ਪੈਂਡਾ ਨਹੀਂ ਛੱਡਦਾ ਇਹ। ਤੁਹਾਨੇ ਉਹਨਾਂ ਤੋਂ ਪੈਸੇ ਲਏ ਹੋਣੇ, ਇਹ ਉੱਥੇ ਹੀ ਆਇਆ ਹੋਇਆ ਤੁਹਾਡੇ ਘਰੇ, ਤੁਹਾਡਾ ਮਾਮਾ ਇਹ, ਉੱਥੇ ਹੀ ਤੋਰ ਦਾਂਗੇ, ਮੁੜ ਕੇ ਤੁਹਾਡੇ ਘਰੇ ਨਹੀਂ ਆਊਗਾ ਮਾਤਾ। ਮੁੰਡਾ ਟੱਲੀ ਵਾਂਗੂ ਸੈੱਟ ਹੋ ਜੂ, ਦਵਾਈ ਲੱਗ ਜੂਗੀ ਇਹਨੂੰ। ਜੇ ਨਾ ਠੀਕ ਹੋਵੇ ਤਾਂ ਫਕੀਰ ਨਾ ਕਿ ਉੱਥੇ ਹੀ ਤੋਰ ਦੇਣੇ। ਪਰ ਸਾਈਡ ਤੇ ਹੋ ਜਾ, ਦੇਖੋ ਕਿਵੇਂ ਜਾਊਗੀ।
ਪਰਾਂ ਹੋ ਜਾ।
ਚੱਲੀ ਬਾਬਾ।
ਹੋ ਮੇਰੀ ਜ਼ਿੰਦਗੀ ਦਾ ਖਾਤਾ ਪੀਰਾ, ਮੈਨੂੰ ਨਾ ਕਰਵਾ ਲੈ।
ਮੇਰੀ ਜ਼ਿੰਦਗੀ ਦਾ ਖਾਤਾ ਪੀਰਾ, ਮੈਨੂੰ ਨਾ ਕਰਵਾ ਲੈ। ਮੇਰੀ ਜ਼ਿੰਦਗੀ ਦਾ ਖਾਤਾ ਪੀਰਾ, ਮੈਨੂੰ ਨਾ ਕਰਵਾ ਲੈ।
ਹੋ ਪੰਜੇ ਪੀਰ ਗਵਾਹ ਰੱਖ ਲੈ।
ਪੰਜੇ ਪੀਰ ਗਵਾਹ ਰੱਖ ਲੈ।
ਹੋ ਪੰਜੇ ਪੀਰ ਗਵਾਹ ਰੱਖ ਲੈ।
ਪੰਜੇ ਪੀਰ ਗਵਾਹ ਰੱਖ ਲੈ।
ਪੰਜੇ ਨਾਮ ਅੱਲਾ ਵਾਲਾ ਵੇ ਸਾਹਿਬਾ।
ਮੇਰੀ ਜ਼ਿੰਦਗੀ ਦਾ, ਮੇਰੀ ਜ਼ਿੰਦਗੀ ਦਾ, ਮੇਰੀ ਜ਼ਿੰਦਗੀ ਦਾ ਖਾਤਾ ਪੀਰਾ, ਮੈਨੂੰ ਨਾ ਕਰਵਾ ਲੈ। ਮੇਰੀ ਜ਼ਿੰਦਗੀ ਦਾ ਖਾਤਾ ਪੀਰਾ, ਮੈਨੂੰ ਨਾ ਕਰਵਾ ਲੈ।
ਜਾਂ ਕਿਰਪਾ ਹੀ ਹੋ ਜੂ, ਮੁੰਡਾ ਠੀਕ ਹੋ ਜਾਊਗਾ ਮਾਤਾ।
ਭਾਈ ਜੈ।
ਸੁੰਗਲ ਲਾਉਣ ਦੀ ਲੋੜ ਨਹੀਂ, ਟੱਲੀ ਵਾਂਗੂ ਸੈੱਟ ਹੋ ਜਾਊਗਾ। ਉਹਦਾ ਚਾਹੇ ਪੰਜ ਸੌ ਚਾਹੇ ਹਜ਼ਾਰ ਰੁਪਇਆ ਮਾਮੇ ਕਾ ਦੇ ਦਿਓ, ਜਦੋਂ ਦੇਤਾ ਸੁਰਤੀ ਸੋਡੇ 'ਚ ਰਹਿ ਗਈ ਪੈਸਿਆਂ 'ਚ ਉਹਨਾਂ ਦੀ, ਉੱਥੇ ਦੇ ਦੋਗੇ, ਨਾਲ ਦੀ ਨਾਲ ਠੀਕ ਹੋ ਜਾਊਗਾ।
ਕਿਰਪਾ ਹੋ ਜਾਊਗਾ।
ਮੁੰਡੇ ਨੂੰ ਦਵਾਈ ਲੱਗ ਜੂ, ਠੀਕ ਹੋ ਜੂ, ਸੁੰਗਲ ਲਾਉਣ ਦੀ ਲੋੜ ਨਹੀਂ। ਜਾਂ ਕਿਰਪਾ ਹੀ ਹੋ, ਟੇਕੋ ਮਾਤਾ ਮਾਤਾ। ਚੱਲੀ ਬਾਬਾ ਹੋਰ ਦੇ।
ਹੋ ਮੇਰੀ ਜ਼ਿੰਦਗੀ ਦਾ, ਵੇ ਮੇਰੀ ਜ਼ਿੰਦਗੀ ਦਾ, ਹੋ ਮੇਰੀ ਜ਼ਿੰਦਗੀ ਦਾ, ਹੋ ਮੇਰੀ ਜ਼ਿੰਦਗੀ ਦਾ ਖਾਤਾ ਪੀਰਾ, ਮੈਨੂੰ ਨਾ ਕਰਵਾ ਲੈ। ਅਲੀ ਵਾਲਾ।
ਮੇਰੀ ਜ਼ਿੰਦਗੀ ਦਾ ਖਾਤਾ ਪੀਰਾ, ਮੈਨੂੰ ਨਾ ਕਰਵਾ ਲੈ। ਮੇਰੀ ਜ਼ਿੰਦਗੀ ਦਾ ਖਾਤਾ ਪੀਰਾ, ਮੈਨੂੰ ਨਾ ਕਰਵਾ ਲੈ।
ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਕੋਈ ਦਰਬਾਰ 'ਚ ਕਿਸੇ ਪਾਠ ਪੂਜਾ 'ਚ ਸੁਰਤੀ ਨਾ ਲੱਗਦੀ ਹੋਵੇ, ਮਾਤਾ ਘਰੋਂ ਕੋਈ ਪ੍ਰਾਂਤ ਲਈ ਹੋਵੇ, ਪ੍ਰਾਂਤ ਲਈ ਹੋਵੇ ਦਰਬਾਰ 'ਚ ਦੇਣ ਵਾਸਤੇ, ਮਾਤਾ ਘਰ ਉੱਪਰ ਦੀ ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੁਣ।
ਜੈ।
ਕਿੱਥੋਂ ਆਇਆ ਮਾਤਾ? ਹੈ ਮਾਤਾ, ਕੋਈ ਦਰਬਾਰ 'ਚ ਕੋਈ ਪ੍ਰਾਂਤ ਲੈ ਆਓ? ਹੈ ਮਾਤਾ?
ਸਿੱਖਾਂ ਦਾ ਮਾਣ ਕਰਦਿਆ ਕਰੋ ਭਾਈ, ਜਿਨ੍ਹਾਂ ਦੀ ਪੁੱਤ ਨਿਕਲ ਜਾਂਦੀ ਆ।
ਚੱਲੀ ਬਾਬਾ।
ਹੋ ਮੇਰੀ ਜ਼ਿੰਦਗੀ ਦਾ, ਵੇ ਮੇਰੀ ਜ਼ਿੰਦਗੀ ਦਾ, ਹੋ ਮੇਰੀ ਜ਼ਿੰਦਗੀ ਦਾ ਖਾਤਾ ਪੀਰਾ, ਮੈਨੂੰ ਨਾ ਕਰਵਾ ਲੈ।
ਮੇਰੀ ਜ਼ਿੰਦਗੀ ਦਾ ਖਾਤਾ।
ਮਾਤਾ, ਗੁਰਦੁਆਰੇ ਵਾਸਤੇ, ਦਰਬਾਰ ਵਾਸਤੇ ਕੋਈ ਗਲਤ ਖਿਆਲ ਆਉਂਦਾ?
ਕੋਈ ਗਲਤ ਖਿਆਲ ਆਉਂਦਾ ਜੇ ਬੰਦੇ ਹੋ ਜੇ ਮਾਤਾ, ਤੁਹਾਡੇ ਬਾਹਰ ਚ ਦੋ ਗੇਲਾ ਟੂਣਾ ਤਾਂ ਨਹੀਂ ਕਰ ਗਿਆ ਕੋਈ? ਦੋ ਗੇਲਾ ਟੂਣਾ ਕਰਕੇ ਭੇਜ ਦਈਏ ਮਾਤਾ ਵਾਪਸ। ਚਲੀ ਬਾਬਾ ਓਏ।
ਹੋ ਤੇਰੇ ਦਰ ਦੀ ਮੰਗਤੀ ਮੰਗਣ ਤੋਂ ਸ਼ਰਮਾਉਂਦੀ ਨਾ,
ਦਰ ਦੀ ਮੰਗਤੀ ਮੰਗਣ ਤੋਂ ਸ਼ਰਮਾਉਂਦੀ ਨਾ,
ਦਰ ਦੀ ਮੰਗਤੀ ਮੰਗਣ ਤੋਂ ਸ਼ਰਮਾਉਂਦੀ ਨਾ,
ਤੇਰੇ ਦਰ ਦੀ ਮੰਗਤੀ ਮੰਗਣ ਤੋਂ ਸ਼ਰਮਾਉਂਦੀ ਨਾ,
ਤੇਰੇ ਰੋਜ਼ੇ ਦਾ ਪਰਛਾਵਾਂ ਬਣਨਾ ਚਾਹੁੰਦੀ ਆ,
ਤੇਰੇ ਰੋਜ਼ੇ ਦਾ ਪਰਛਾਵਾਂ ਬਣਨਾ ਚਾਹੁੰਦੀ ਆ।
ਭੁੱਲਣ ਹਾਰੀ ਪੀਰਾ, ਮੇਰੀ ਭੁੱਲ ਬਖਸ਼ਾ ਲੈ ਅਲੀ ਮੌਲਾ ਅਲੀ।
ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਮੈਨੂੰ ਨਾ ਕਰਵਾ ਲੈ, ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਮੈਨੂੰ ਨਾ ਕਰਵਾ ਲੈ।